Punjab ਦੇ ਲੁਧਿਆਣਾ ਦੇ ਵਿੱਚ ਬੀਤੇ ਰਾਤ ਚੌੜਾ ਬਾਜ਼ਾਰ ਦੇ ਵਿੱਚ ਦੋ ਦੁਕਾਨਦਾਰਾਂ ਦੇ ਵਿੱਚ ਖੂਨੀ ਝੜਪ ਹੋ ਗਈ। ਦੋਨੋਂ ਦੁਕਾਨਦਾਰ ਕਾਸਮੈਟਿਕ ਦਾ ਸਮਾਨ ਵੇਚਦੇ ਨੇ। ਦੁਕਾਨ ਦੇ ਬਾਹਰ ਗਾਹਕਾਂ ਨੂੰ ਆਵਾਜ਼ ਮਾਰਨ ਨੂੰ ਲੈ ਕੇ ਦੋਨਾਂ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ। ਇੱਕ ਦੁਕਾਨਦਾਰ ਦੇ ਕਰਿੰਦੇ ਨੇ ਦੂਜੀ ਦੁਕਾਨਦਾਰ ਦੇ ਕਰਿੰਦੇ ਦੇ ਉੱਪਰ ਪਹਿਲਾਂ ਸ਼ਾਮ 5 ਵਜੇ ਹਮਲਾ ਕੀਤਾ ਅਤੇ ਉਸ ਸਮੇਂ ਇਹ ਮਾਮਲਾ ਰਜ਼ਾਮੰਦੀ ਦੇ ਨਾਲ ਨਿਪਟ ਜਾਂਦਾ ਹੈ, ਪਰ ਉਸ ਤੋਂ ਬਾਅਦ ਰਾਤ 9 ਵਜੇ ਦੋਨਾਂ ਧਿਰਾਂ ਦੇ ਵਿੱਚ ਫਿਰ ਵਿਵਾਦ ਹੋ ਜਾਂਦਾ ਅਤੇ ਖੂਨੀ ਝੜਪ ਹੁੰਦੀ ਹੈ। ਇਸ ਖੂਨੀ ਝੜਪ ਦੇ ਵਿੱਚ ਕੁੱਲ 8 ਲੋਕ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਦੇ ਵਿੱਚ 3 ਔਰਤਾਂ ਤੇ 5 ਪੁਰਸ਼ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਦੇ ਵੱਲੋਂ ਫਿਰ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਦੱਸ ਦਈਏ ਕਿ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਂਦੇ ਵਕਤ ਦੋਨਾਂ ਧਿਰਾਂ ਨੇ ਇੱਕ ਦੂਜੇ ਨੂੰ ਫਿਰ ਧਮਕੀਆਂ ਦਿੱਤੀਆਂ ਤੇ ਗਾਲੀ ਗਲੋਚ ਕੀਤਾ। ਜ਼ਖਮੀਆਂ ਨੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਜਾਂਚ ਕਰਵਾ ਕੇ ਇਸ ਮਾਮਲੇ ਦੀ ਸ਼ਿਕਾਇਤ ਥਾਣਾ ਕੋਤਵਾਲੀ ਦੀ ਪੁਲਿਸ ਨੂੰ ਦੇ ਦਿੱਤੀ। ਇਸ ਤੋਂ ਇਲਾਵਾ ਦੋਨਾਂ ਪੱਖਾਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਨਾਮ ਹੈ ਜੀ ਤੁਹਾਡਾ?
ਹਾਂਜੀ, ਟਿਪਸੀ ਨਾਮ ਆ ਮੇਰਾ। ਇਹ ਮੇਰੇ ਮੰਮੀ ਦੀ ਦੁਕਾਨ ਆ।
ਅੱਛਾ ਜੀ, ਠੀਕ ਹੈ,
ਕਿਹੜੀ ਜਗ੍ਹਾ?
ਤੇ ਆਈ ਚੌੜੇ ਬਾਜ਼ਾਰ।
ਠੀਕ ਹੈ ਜੀ,
ਤੇ ਅਸੀਂ 4 ਵਜੇ ਦੁਕਾਨ ਖੋਲ੍ਹਦੇ ਹਾਂ, 7 ਵਜੇ ਵਧਾਉਂਦੇ ਹਾਂ। ਤੇ 4 ਦਿਨ ਤੋਂ ਦੁਕਾਨ ਵੈਸੇ ਹੀ ਬੰਦ ਸੀ, ਸਾਡੇ ਵਿਆਹ ਸੀਗਾ।
ਠੀਕ ਹੈ ਜੀ। ਦੁਕਾਨ ਅੰਦਰ ਕਰਦੇ ਹੋ ਜਾਂ ਬਾਹਰ ਫੜੀ ਵਗੈਰਾ ਤੇ?
ਨਹੀਂ, ਦੁਕਾਨ ਆ ਸਾਡੀ ਆਪਣੀ ਆ,
ਠੀਕ ਹੈ, ਠੀਕ ਹੈ।
ਅੱਛਾ, ਦੁਕਾਨ ਤੁਹਾਡੀ, ਠੀਕ ਹੈ ਜੀ, ਠੀਕ ਹੈ ਜੀ।
ਮਨਿਆਰੀ ਦੁਕਾਨ ਆ। ਮੇਰੇ ਪਾਪਾ ਹਾਰਟ ਪੇਸ਼ੈਂਟ ਆ, ਮੇਰੀ ਮੰਮੀ ਤੇ ਮੇਰੀ ਭੈਣ ਬਹਿੰਦੇ ਆ।
ਤੇ ਤੁਸੀਂ ਦੁਕਾਨ ਖੋਲ੍ਹਦੇ ਹੋ, ਤੁਸੀਂ ਲੇਡੀਜ਼?
ਅੱਜ ਕੀ ਹੋਇਆ ਸੀ?
ਲੇਡੀਜ਼ ਦੀ ਦੁਕਾਨ ਖੋਲ੍ਹਦੇ, ਲੇਡੀਜ਼ 'ਤੇ ਹਮਲਾ ਹੋਇਆ, ਮੈਨੂੰ ਸਟੂਲ ਨਾਲ ਕੁੱਟਿਆ, ਬੈਲਟ ਨਾਲ।
ਠੀਕ ਹੈ। ਹੋਇਆ ਕੀ, ਕਾਰਨ ਕੀ ਹਮਲੇ ਦਾ?
ਪਹਿਲਾਂ ਸਾਡੇ ਵਰਕਰ ਨੂੰ ਕੁੱਟਤਾ ਜੀ, ਅਸੀਂ
ਅੱਛਾ ਜੀ,
ਕਿਸ ਗੱਲ ਪਿੱਛੇ ਕੁੱਟਿਆ?
ਚੁੱਪ ਕਰਕੇ ਬਹਿ ਗਏ। ਉਹ ਕਹਿੰਦਾ ਤੂੰ ਆਵਾਜ਼ਾਂ ਨਹੀਂ ਮਾਰਨੀਆਂ ਗਾਹਕਾਂ ਨੂੰ। ਤੇ ਤੁਸੀਂ 4 ਵਰਕਰ ਇਹਨਾਂ ਨੇ ਰੱਖਿਆ, ਇਹ ਵੀ ਆਵਾਜ਼ਾਂ ਮਾਰਦੇ ਆ, ਅਸੀਂ ਕੁਛ ਨਹੀਂ ਕਿਹਾ।
ਮਤਲਬ ਗਾਹਕ ਨੂੰ ਬੁਲਾਉਣ ਨੂੰ ਲੈ ਕੇ।
ਸਾਡਾ ਵਰਕਰ ਨੇ ਵੀ ਤਾਂ ਆਵਾਜ਼ ਮਾਰਨੀ, ਅਸੀਂ ਤਾਂ ਹੀ ਰੱਖਿਆ। ਅਸੀਂ ਫਿਰ ਕਹਿੰਦੇ ਤੂੰ ਇਗਨੋਰ ਕਰ ਦਿਓ। ਕਹਿੰਦਾ ਤੈਨੂੰ ਅਸੀਂ ਚੁਕਾ ਦਾਂਗੇ, ਤੈਨੂੰ ਅਸੀਂ ਕੁੱਟ ਦਾਂਗੇ। ਉਹਨੇ ਸਾਨੂੰ ਦੱਸ, ਉਹਨਾਂ ਦੀ ਨੂੰ ਦੱਸੂਗਾ। ਅਸੀਂ ਕਿਹਾ ਕੋਈ ਨਹੀਂ, ਜਦੋਂ ਕੁਛ ਹੋਏਗਾ ਆਪਾਂ ਦੇਖ ਲਾਂਗੇ।
ਜੀ
ਹੁਣ ਉਹਨੇ ਬਿਨਾਂ ਗੱਲ ਤੋਂ ਨਾ ਉਹਦਾ ਹੱਥ ਫ੍ਰੈਕਚਰ ਕਰਤਾ, ਗਲੇ ਪੈ ਗਿਆ, ਤਾਂ ਖੂਨੋ ਖੂਨ ਕਰਤਾ ਸਾਡੇ ਵਰਕਰ ਨੂੰ। ਤਾਂ ਅਸੀਂ ਚੁੱਪ ਕਰਕੇ ਥਾਣੇ ਚਲ ਗਏ, ਸਾਨੂੰ ਖਤਰਾ ਇਹਨਾਂ ਤੋਂ,
ਠੀਕ ਹੈ।
ਜੀ।
ਠੀਕ ਹੈ। ਉਸ ਤੋਂ ਬਾਅਦ ਅਸੀਂ ਦੁਕਾਨ ਵਧਾਉਣ ਲੱਗੇ, 7, 8, 7:30 ਦਾ ਟਾਈਮ ਸੀ। ਅਸੀਂ ਤਾਂ ਬਾਹਰ ਹੀ, ਜੇ ਅਸੀਂ ਅੰਦਰ ਹੁੰਦੇ ਸਾਨੂੰ ਤਾਂ ਉਹਨਾਂ ਨੇ ਮਾਰ ਕੇ ਸ਼ਟਰ ਬੰਦ ਕਰ ਦੇਣਾ ਸੀ। ਸਾਨੂੰ ਖਤਰਾ ਅੱਜ ਵੀ ਤੇ ਸਾਨੂੰ ਘਰ ਵੀ ਖਤਰਾ ਵਾ।
ਤੇ ਫਿਰ ਕੀ ਹੋਇਆ ਜਦੋਂ ਸ਼ਾਮ ਨੂੰ ਇਹ ਹੋਈ ਗੱਲ?
ਸਾਨੂੰ ਤਾਂ ਅਸੀਂ ਤਾਂ ਸ਼ਟਰ ਵਧਾਇਆ ਵਾ, ਉਹ ਮਾਂ ਭੈਣ ਦੀ ਗਾਲ ਕੱਢਤੀ ਤਾਂ ਉਹ ਹੱਥੋਂ ਪਾਈ ਹੋ ਗਏ, ਇੱਟਾਂ ਚੱਕ ਲਈਆਂ, ਸਟੂਲ, ਬੈਲਟਾਂ।
ਠੀਕ ਹੈ, ਠੀਕ ਹੈ। ਕਿੰਨੇ ਕਿੰਨੇ ਜਾਣੇ ਸੀ?
10 ਤੋਂ 12 ਬੰਦੇ ਸੀਗੇ।
ਤੇ ਹੁਣ ਇਹ ਵੱਜੀਆਂ ਕਿਹਦੇ ਕਿਹਦੇ ਨੇ? ਤੁਹਾਡੇ ਵਾਲੇ ਪਾਸੇ ਤੇ ਕਿਹਦੇ ਕਿਹਦੇ ਸੱਟ ਲੱਗੀ ਹੈ?
ਮੇਰੇ ਮੰਮੀ, ਮੇਰੀ ਭੈਣ
ਨਾਮ?
ਨਾਮ
ਰਿੰਮੀ, ਅੰਜਲੀ, ਗੌਰਵ, ਟਿਪਸੀ ਤੇ ਬਸ ਇਹਨਾਂ ਦੇ ਵੱਜੀ, ਮੇਰੇ ਵਰਕਰ ਦੇ।
ਤੇ ਇਹ ਤੇ ਉਹਨਾਂ
ਵਰਕਰ।
ਵਰਕਰ ਦੇ 10 ਤੋਂ 12 ਬੰਦੇ ਭਈਆ, ਸਾਨੂੰ ਹੋਸ਼ ਨਹੀਂ।
ਵੱਲੋਂ ਕਿੰਨੇ ਜਣਿਆਂ ਨੇ ਹਮਲਾ ਕੀਤਾ ਜੀ?
ਮੰਮੀ ਮੇਰੇ ਲੇਟ ਗਏ, ਬੇਹੋਸ਼ ਹੋ ਗਏ।
ਇਹ ਜਿਹੜੇ ਤੁਸੀਂ 10 ਤੋਂ 12 ਬੰਦੇ ਕਹਿ ਰਹੇ ਹੋ, ਇਹ ਸਾਰੇ ਦੁਕਾਨਦਾਰ ਹੀ ਸੀ ਜਾਂ ਬਾਹਰੋਂ ਬੁਲਾਏ ਹੋਏ ਸਾਰੇ ਹੀ?
ਬਾਹਰੋਂ ਆਏ ਸੀ, ਸਾਨੂੰ ਕੀ ਪਤਾ ਬਾਹਰੋਂ ਮੁੰਡੇ ਸੀ, ਅਸੀਂ ਨਾ ਜਾਣਦੇ ਸੀ ਨਾ ਉਹਨਾਂ ਨੂੰ ਕੁਛ। ਅਸੀਂ ਕਿਰਪਾਨਾਂ ਸੀ, ਇੱਟਾਂ ਸੀ, ਸਟੂਲ ਸੀ, ਬੈਲਟਾਂ ਸੀ,
ਕਿਸ ਚੀਜ਼ ਨਾਲ ਹਮਲਾ, ਕਿਸ ਚੀਜ਼ ਨਾਲ ਕੀਤਾ ਤੁਹਾਡੇ? ਠੀਕ।
ਠੀਕ ਹੈ,
ਕਿਉਂਕਿ ਦੁਕਾਨਾਂ 'ਤੇ ਬੈਲਟਾਂ ਜਿਵੇਂ ਲੱਗੀਆਂ ਹੁੰਦੀਆਂ ਨਾ।
ਇਹਦੀ ਕੋਈ ਨੇੜੇ ਤੇੜੇ ਜਾਂ ਆਮਣੇ ਸਾਹਮਣੇ ਸੀਸੀਟੀਵੀ ਜਾਂ ਕੁਛ?
ਮੇਰੀ ਮੰਮੀ ਦੇ ਬਲੱਡ ਆ ਦੇਖੋ ਸਾਰਾ,
ਠੀਕ ਹੈ।
ਠੀਕ ਠੀਕ ਹੈ ਜੀ, ਠੀਕ ਠੀਕ।
ਤੁਸੀਂ ਜਾਣਦੇ ਪਏ ਹੋ।
ਕੰਮ ਨਹੀਂ ਕਰ ਸਕਦੀਆਂ, ਜੈਂਟਸ ਹੀ ਕੰਮ ਕਰ ਸਕਦੇ, ਅਸੀਂ ਰੋਟੀ ਖਾਣ ਦੇ ਹੱਕ ਨਹੀਂ।
ਸਰ, ਉਹ ਵੀ ਕਮਾਉਣ, ਸਾਨੂੰ ਕੋਈ ਇਤਰਾਜ਼ ਨਹੀਂ।
ਉਹਨਾਂ ਨੇ ਦੇਖੋ ਖਾਓ, ਮੇਰੀ ਮੰਮੀ ਨੇ ਦੋ ਕੁੜੀਆਂ ਵਿਆਹੀਆਂ, ਉਹਨਾਂ ਨੇ ਵੀ ਤਾਂ ਦੇਖਣਾ ਸਾਰਾ ਕੁਝ।
ਜੀ ਜੀ
ਮੇਰੇ ਪਾਪਾ ਦੀ ਦਵਾਈਆਂ ਚੱਲਦੀਆਂ, ਮੇਰੀ ਮੰਮੀ ਦੀ ਦਵਾਈਆਂ ਚੱਲਦੀਆਂ, ਅਸੀਂ ਰੋਟੀ ਨਹੀਂ ਖਾ ਸਕਦੇ? ਰੱਬ ਨੇ ਸਾਨੂੰ ਭੇਜਿਆ, ਅਸੀਂ 4 ਤੋਂ 7 ਸਾਨੂੰ ਜਿੰਨਾ ਮਿਲਦਾ ਨਾ, ਅਸੀਂ ਉਹਦੇ 'ਚ ਹੀ ਖੁਸ਼ ਹਾਂ।
ਠੀਕ ਹੈ, ਠੀਕ ਹੈ,
ਉਹ 8 ਵਜੇ ਸਵੇਰੇ ਆਉਂਦੇ, ਰਾਤੀ 11 ਵਜੇ ਜਾਂਦੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ, ਓਕੇ।
ਤੇ ਕੀ ਨਾਮ ਤੁਹਾਡਾ?
ਕੀ ਨਾਮ ਹੈ ਜੀ?
ਮੇਰਾ ਨਾਮ ਸੀਮਾ।
ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਅਸੀਂ ਚੌੜੇ ਬਾਜ਼ਾਰ ਤੋਂ ਆਏ ਹਾਂ।
ਅੱਛਾ, ਕਿਸ ਚੀਜ਼ ਦਾ ਕੰਮ ਕਰਦੇ ਹੋ ਤੁਸੀਂ?
ਸਾਡਾ ਚੂੜੇ ਦਾ ਕੰਮ ਹੈ।
ਅੱਛਾ, ਤੇ ਅੱਜ ਕੀ ਹੋਇਆ?
ਅੱਜ ਇਹ ਆਇਆ, ਪਹਿਲਾਂ ਨਾ ਬਾਹਰ ਧਮਕੀ ਦੇ ਰਹੇ ਸੀ।
ਕੌਣ?
ਇਹਨਾਂ ਦੇ ਬੰਦੇ ਨਾਲ ਦਿਆਂ ਦੇ, ਸਾਡਿਆਂ ਦੇ।
ਅੱਛਾ ਜੀ।
ਉਹ ਕਹਿੰਦੇ ਗਾਲ ਕੱਢ ਕੇ ਕਹਿੰਦੇ ਇਹਨੂੰ ਬਾਹਰ ਕੱਢੋ, ਇਹਨਾਂ ਨੂੰ ਮਾਰੀਏ।
ਕਹਿੰਦੇ ਵੀ ਦੁਕਾਨ ਦੇ ਅੰਦਰੋਂ ਕੱਢ ਲਾਂਗੇ।
ਅੰਦਰੋਂ ਕੱਢ ਲਾਂਗੇ। ਫਿਰ ਇਹ ਨਾ ਗਲੀ 'ਚ ਵੜ ਗਏ।
ਠੀਕ ਹੈ।
ਗਲੀ 'ਚ ਵੜ ਕੇ ਮੈਂ ਫਿਰ ਨਾ 100 ਨੰਬਰ 'ਤੇ ਨਾ ਕੀਤੀ ਕੰਪਲੇਂਟ, ਤੇ ਉਹ ਕਹਿੰਦੇ ਤੁਹਾਨੂੰ ਘਰ ਪੁਲਿਸ ਚਾਹੀਦੀ ਕਿ ਦੁਕਾਨ 'ਤੇ? ਮੈਂ ਕਿਹਾ ਨਹੀਂ, ਮੈਨੂੰ ਦੁਕਾਨ 'ਤੇ ਚਾਹੀਦੀ, ਮੇਰੇ ਬੱਚਿਆਂ ਦਾ ਮੈਨੂੰ ਡਰ ਹੈ। ਫਿਰ ਇਹਨਾਂ ਨੇ ਹੀ ਆ ਵੀ ਗਏ, ਇਹ ਆ ਗਏ,
ਜਵਾਈ ਪਹਿਲੀ ਕਹਿੰਦਾ ਸੀ ਇਹਨਾਂ ਦਾ ਕਿ
ਇਹਨਾਂ ਨੂੰ ਆ ਗਏ, ਇਹਨਾਂ ਨੇ ਤੋੜ ਭੰਨ ਮੇਰੀਆਂ ਦੁਕਾਨਾਂ ਦੋਨੇ ਤੋੜਤੀ।
ਸਾਰੀ ਦੁਕਾਨ ਤੋੜਤੀ ਭਈਆ।
ਮੈਂ ਬੜੀ ਔਖੀ ਦੁਕਾਨ ਲਈ,
ਮੰਮੀ ਕੋਈ ਨਹੀਂ, ਮੰਮੀ ਮੰਮੀ ਕੋਈ ਨਹੀਂ ਯਾਰ, ਚੁੱਪ ਹੋ, ਕੋਈ ਨਹੀਂ।
ਮੈਂ ਬੜੀ ਔਖੀ ਦੁਕਾਨ ਲਈ। ਮੇਰਾ ਆਦਮੀ 8 ਸਾਲ ਹੋ ਗਿਆ ਮੰਜੇ ਤੇ ਪੈਰਾਲਾਈਜ਼ ਅਟੈਕ ਆਇਆ ਹੋਇਆ।
ਡੈਡੀ ਆ, ਉਹ ਪੈਰਾਲਾਈਜ਼ ਦਾ ਅਟੈਕ ਹੋਇਆ ਹੋਇਆ ਉਹਨਾਂ ਨੂੰ, ਮੰਜੇ ਤੇ ਆ ਵਿਚਾਰੇ 4-5 ਸਾਲਾਂ ਤੋਂ।
ਇਹਨਾਂ ਨੇ ਸਾਨੂੰ ਸਾਰਿਆਂ ਨੂੰ ਹੀ ਮਾਰਿਆ।
ਭਾਜੀ, ਅੱਛਾ, ਕਿੱਥੋਂ ਆਏ ਹੋ?
ਸਰ। ਸਰ, ਚੌੜਾ ਬਾਜ਼ਾਰ ਤੋਂ ਸਰ। ਮੇਰੇ ਸਰ ਚੂੜੇ ਦਾ ਹੀ ਕੰਮ ਹੈ ਸਰ।
ਅੱਛਾ, ਕਿਸ ਚੀਜ਼ ਦਾ ਕੰਮ? ਚੂੜੇ ਦਾ ਕੰਮ। ਭਾਜੀ, ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ ਹੋ ਤੁਸੀਂ?
ਸਰ, ਐਕਚੁਅਲ ਇਹਨਾਂ ਨੇ ਮਤਲਬ ਇਹਨਾਂ ਦੀ ਸਾਡੀ ਵਰਕਰ ਦੇ ਨਾਲ ਬਹਿਸ ਹੋਈ ਸੀਗੀ, ਉਹ ਵੀ ਇਨ ਕੇਸ ਆਪਾਂ ਛੁਡਾਉਣ ਹੀ ਗਿਆ ਸੀਗਾ ਮੈਂ। ਇਹਨਾਂ ਨੇ ਮੇਰਾ ਹੀ ਨਾਮ ਵਿੱਚ ਇਨਕਲੂਡ ਕਰਤਾ, ਤਾਂ ਫਿਰ ਆਪਾਂ ਇਹਨਾਂ ਨੇ ਥਾਣੇ ਰਿਪੋਰਟ ਕਰਤੀ ਸੀਗੀ, ਫਿਰ ਆਪਾਂ ਵੀ ਕਰਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਥਾਣੇ ਵਾਲਿਆਂ ਨੇ ਕਿ ਤੁਸੀਂ ਮਾਰਨਿੰਗ ਆਈਓ। ਤਾਂ ਫਿਰ then ਉਸ ਤੋਂ ਬਾਅਦ ਫਿਰ ਕੀ ਹੋਇਆ, ਇਹਨਾਂ ਨੇ ਮਤਲਬ 17 18 ਮੁੰਡੇ ਆ ਚੁੱਕੇ ਸੀ ਦੁਕਾਨ 'ਤੇ, ਠੀਕ ਹੈ। ਮੇਰੇ ਕੋਲ ਰਿਕਾਰਡਿੰਗ ਵੀ ਹੈ, ਮੈਂ ਪ੍ਰੂਫ ਦਊਂਗਾ ਜ਼ਰੂਰ, ਮੇਰੇ ਕੋਲ ਰਿਕਾਰਡਿੰਗ ਹੈ ਮੇਰੇ ਪਾਸ, ਠੀਕ ਹੈ ਨਾ।
ਪੰਜ ਛੇ ਜਣੇ ਆਪ ਸੀਗੇ, ਪੰਜ ਛੇ ਆਪ ਸੀਗੇ, ਦੋ ਜਵਾਈ।
ਮੈਂ ਰਿਕਾਰਡਿੰਗ ਪੰਜ ਛੇ ਆਪ ਸੀਗੇ, ਠੀਕ ਹੈ, 16 17 ਮਿਨੀਮਮ ਮੁੰਡੇ ਹੋਣੇ ਆਈਡੀਆ, ਠੀਕ ਹੈ। ਉਹਨਾਂ ਨੇ ਕਿਹਾ ਕੋਈ ਨਾ, ਆਪਾਂ ਇਹਨਾਂ ਦੁਕਾਨ ਤੋਂ ਕੱਢ ਕੇ ਬਾਹਰ ਮਾਰਾਂਗੇ। ਮੈਂ ਵੀ ਆਪਣੇ ਯਾਰ ਦੋਸਤ ਦੋ ਤਿੰਨ ਆਪਣੇ ਸੇਫ ਸਾਈਡ ਲਈ ਰੱਖੇ ਹੋਏ ਸੀ ਕਿ ਮੈਂ ਹਮਲਾ ਕਰ ਦੇਣ, ਮੈਂ ਕੀ ਇਕੱਲਾ ਕਰੂੰਗਾ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ, ਮੇਰੇ ਕੋਲ ਐਵੀਡੈਂਸ ਹੈ, ਇਹਨਾਂ ਦਾ ਕੋਈ ਹੈਬੋਵਾਲ ਦਾ ਹੀ ਮੁੰਡੇ ਹੈਗੇ ਆ, ਠੀਕ ਹੈ। ਉਹਨਾਂ ਨੇ ਆ ਕੇ ਇੱਕਦਮ ਮੈਨੂੰ ਮਾਰਨਾ ਸਟਾਰਟ ਕਰਤਾ, ਕਿਰਪਾਨ ਵਗੈਰਾ, ਮੇਰੀ ਮਦਰ 'ਤੇ ਇਹਨਾਂ ਨੇ ਹਮਲਾ ਕੀਤਾ।
ਕਿਰਪਾਨਾਂ ਤੇ ਦਾਤ,
ਮੈਂ ਆਪਣੀ ਮਦਰ ਨੂੰ ਸੇਫ ਸਾਈਡ ਕਰਦੇ ਕਰਦੇ ਇਹਨਾਂ ਨੇ ਮੇਰੀ ਸਾਰੀ ਦੁਕਾਨ ਤੋੜਤੀ ਸਰ।
ਕਿਰਪਾਨਾਂ ਮਾਰੀਆਂ, ਦਾਤ ਮਾਰੇ ਜੀ।
ਤੁਹਾਡੇ ਪੱਖ ਵਾਲੇ ਪਾਸੇ ਕਿਹਦੇ
2.5-3 ਲੱਖ ਦਾ ਨੁਕਸਾਨ ਹੋ ਗਿਆ, ਸਾਰੀ ਦੁਕਾਨ ਤੋੜ ਦਿੱਤੀ ਹੋਈ ਆ।
ਹਾਂਜੀ ਹਾਂਜੀ ਸਰ।
ਕਿਹਦੇ ਸੱਟ ਵੱਜੀ ਹੈ? ਤੁਹਾਡੇ ਵਾਲੇ ਪਾਸੇ ਕਿਹਦੇ ਕਿਹਦੇ ਵੱਜੀ, ਉਹਨਾਂ ਦੇ ਕੀ ਨਾਮ ਨੇ?
ਮੇਰੇ ਮਦਰ ਦੇ ਵੱਜੀ ਹੈ, ਠੀਕ ਹੈ।
ਨਾਮ ਬੋਲੋ ਉਹਨਾਂ ਦੇ।
ਮੇਰੇ ਮਦਰ ਨਾਮ ਸੀਮਾ, ਠੀਕ ਹੈ। ਮੇਰੇ ਬ੍ਰਦਰ ਦਾ ਨਾਮ ਸਾਹਿਲ, ਠੀਕ ਹੈ। ਇਹ ਦਿਲਾਵਰ, ਠੀਕ ਹੈ, ਮੇਰਾ ਵਰਕਰ ਆ, ਮੇਰੇ ਭਾਜੀ, ਠੀਕ ਹੈ, ਰਕੇਸ਼, ਠੀਕ ਹੈ। ਅਤੇ ਆਹ ਆਪਾਂ ਸਭ ਦੇ ਸੱਟਾਂ ਲੱਗੀਆਂ ਸਰ ਸਾਰੀਆਂ। ਇਹ ਮੇਰੇ ਕੋਲ ਸਰ ਲੜਾਈ ਕੀ ਹੈ ਸਰ, ਇਹਨਾਂ ਦਾ ਕਹਿ ਪਏ ਕਲਪਦੇ ਆ ਸਰ ਮੇਰੇ ਕੰਮ ਤੋਂ, ਬਸ ਹੋਰ ਕੁਛ ਨਹੀਂ ਹੈ।
ਤੇ ਭਾਜੀ, ਕਾਰਨ ਕੀ, ਲੜਾਈ ਦਾ ਕਾਰਨ ਕੀ?
ਬਸ ਉਹ ਤਾਂ ਰੱਬ ਨੇ ਦੇਣਾ ਨਾ ਸਰ ਸਾਨੂੰ। ਮੇਰੇ ਕੰਮ ਤੋਂ ਕਲਪਦੇ ਆ ਸਰ, ਹੋਰ ਕੁਛ ਨਹੀਂ ਹੈ ਬਸ।
ਅਤੇ ਇੱਕ ਚੈਨੀ।
ਤੇ ਕਿੰਨੇ ਕੁ ਬੰਦਿਆਂ ਵੱਲੋਂ ਹਮਲਾ ਕੀਤਾ ਗਿਆ ਤੁਹਾਡੇ ਤੇ?
ਮੇਰੀ ਬ੍ਰਦਰ ਮੇਰੀ ਗੱਲ ਸੁਣੋ, 20-25 ਮੁੰਡੇ, ਮੇਰੇ ਕੋਲ ਸਰ ਸਾਰੇ ਪ੍ਰੂਫ ਆ, ਮੈਂ ਦਊਂਗਾ।
ਭਾਜੀ ਘੱਟੋ ਘੱਟ 20-25 ਮੁੰਡੇ ਸੀ, 20-25 ਮੁੰਡੇ ਆ ਭਾਜੀ, ਤੇ ਦੋ ਇਹਨਾਂ ਦੇ
ਕਿਹੜੇ ਕੋਈ ਹਥਿਆਰ ਵਰਤੇ ਜਾਂ
ਇਹਨਾਂ
ਜਵਾਈ ਆ ਭਾਜੀ।
ਕਿਸ ਚੀਜ਼ ਨਾਲ ਹਮਲਾ ਹੋਇਆ ਤੁਹਾਡੇ ਤੇ?
ਕੋਲ ਦਾਤ ਸੀ, ਦਾਤ ਸੀ, ਇੱਟਾਂ ਮਾਰੀਆਂ ਇਹਨਾਂ ਨੇ ਸਰ।
ਕਿਰਪਾਨਾਂ ਸੀਗੀਆਂ, ਦਾਤ ਸੀਗੇ ਜੀ ਇਹਨਾਂ ਕੋਲ,
ਮੇਰੀ ਦੁਕਾਨ ਦੇ ਸਾਰਾ ਕਾਊਂਟਰ ਤੋੜ ਚੁੱਕੇ ਆ ਸਰ।
ਕਾਊਂਟਰ ਸਟੂਲ ਸਾਰੇ ਮਾਰੇ, ਸਾਰੀ ਦੁਕਾਨ ਤੋੜਤੀ ਹੋਈ ਆ।
ਮੇਰਾ ਸਾਰਾ ਸਟਾਕ ਖਰਾਬ ਹੋ ਚੁੱਕਾ ਸਰ, ਠੀਕ ਹੈ ਨਾ। ਮੇਰੀ ਪੇਮੈਂਟ ਸੀ ਸਰ, ਠੀਕ ਹੈ, 90 90-82 ਹਜ਼ਾਰ ਰੁਪਏ ਦੀ ਸੀ।
ਚੈਨੀ ਸੀਗੀ ਭਈਆ ਦੀ ਚੈਨੀ ਸੀਗੀ।
ਮੇਰੇ ਬ੍ਰਦਰ ਦੀ ਚੈਨੀ ਸੀ, ਉਹ ਵੀ ਖੋਹ ਕੇ ਲੈ ਗਏ ਸਰ।
ਤੇ ਇਸ ਤੋਂ ਪਹਿਲਾਂ ਹੀ ਭਾਜੀ ਕਦੀ ਇਹਨਾਂ ਨਾਲ ਆਪਸ ਵਿੱਚ ਕਦੀ ਹੋਈ ਹੈ ਲੜਾਈ ਤੁਹਾਡੀ?
ਨਹੀਂ, 6-7 ਇੱਦਾਂ ਨਹੀਂ ਹੋਈ ਕਦੀ, ਇਹ ਫਸਟ ਟਾਈਮ ਹੀ ਹੋਈ ਹੈ।
ਨਹੀਂ, ਏਦਾਂ ਨਹੀਂ ਹੋਈ।
ਇਹਨਾਂ ਦਾ ਕੋਈ 6-7 ਮਹੀਨੇ ਪਹਿਲਾਂ ਹੋਈ ਸੀ, ਮੈਂ ਤੁਹਾਨੂੰ ਦੱਸਦਾ ਸਰ, ਠੀਕ ਹੈ।
ਉੱਦਾਂ ਮਾੜੀ ਮੋਟੀ ਹੋ ਜਾਂਦੀ ਸੀ।
ਇਹਨਾਂ ਦਾ ਜਿਹੜਾ ਮੇਨ ਵਰਕਰ ਹੈ ਨਾ, ਉਹ ਇੱਦਾਂ ਦਾ, ਕਿਉਂਕਿ ਉਹ ਪੇਸ਼ੈਂਟ ਹੈ ਦਿਮਾਗ ਦਾ ਸਰ, ਉਹ ਮੈਡੀਸਨ ਹੀ ਖਾਂਦਾ ਹੈ। ਮੈਂ ਨਹੀਂ ਕਹਿ ਰਿਹਾ ਕਿ ਮੈਂ ਤੁਹਾਨੂੰ ਮੀਡੀਆ ਦੇ ਸਾਹਮਣੇ ਬੋਲੂੰਗਾ, ਤੁਸੀਂ ਇਹਨਾਂ ਦੀ ਘਰੇ ਵੀ ਚੈੱਕ ਕਰ ਸਕਦੇ ਹੋ ਸਰ।
ਦਵਾਈ ਚੱਲਦੀ ਦਿਮਾਗ ਦੀ।
ਅੱਜ ਜਿਹੜੀ ਲੜਾਈ ਹੋਈ ਹੈ, ਸਵੇਰੇ ਵੀ ਹੋਈ ਹੈ, ਸ਼ਾਮ ਨੂੰ ਵੀ ਹੋਈ ਹੈ?
ਹਾਂਜੀ, ਸਵੇਰੇ ਹੋਈ ਸੀ, ਗੱਲ ਠੰਡੀ ਹੋ ਚੁੱਕੀ ਸੀ।
ਭਈਆ ਦੇ ਮਾਰਿਆ ਸੀਗਾ ਉਹਨਾਂ ਨੇ।
ਇਹਨਾਂ ਨੇ ਪਤਾ ਕੀ ਹੈ, ਆਪਸ 'ਚ ਮੁੰਡੇ ਮੁੰਡੇ ਆਪਸ 'ਚ ਲੜ ਗਏ, ਆਪਾਂ ਸੋਲਵ ਕੀਤਾ ਸਰ A to Z ਸਾਰਾ, ਹੋਰ ਕੁਛ ਨਹੀਂ ਕੀਤਾ, ਠੀਕ ਹੈ। ਆਪਾਂ ਤਾਂ ਵੀ ਕੋਈ ਲੜੇ ਨਹੀਂ ਹੈਗੇ, ਆਪਾਂ ਗੱਲ ਖਤਮ ਕਰਨੀ ਸੀ, ਪਰ ਐਂਡ 'ਤੇ ਇਹਨਾਂ ਨੇ ਮਤਲਬ ਥਾਣੇ ਰਿਪੋਰਟ ਕਰਤੀ। ਫਿਰ ਮੈਂ ਵੀ ਆਪਣੀ ਸੇਫ ਸਾਈਡ ਲਈ ਥਾਣੇ ਰਿਪੋਰਟ ਕਰਤੀ, ਕਿਉਂਕਿ ਇਹਨਾਂ ਦਾ ਜਵਾਈ ਆਇਆ ਸੀਗਾ, ਠੀਕ ਹੈ, ਉਹਦਾ ਨਾਮ ਮਨੂ ਹੈ ਸਰ। ਉਹ ਮੇਰੇ ਕੋਲ ਉਹਦੀ ਵੀ
ਪਰ ਉਹਨਾਂ ਦਾ ਆਰੋਪ ਹੈ ਕਿ ਸਾਡੀ ਦੁਕਾਨ ਤੇ ਕਸਟਮਰ ਆਂਦਾ ਹੈ, ਬੁਲਾ ਲੈਂਦੇ,
ਉਹ ਸਾਡੀ ਦੁਕਾਨ ਦੇ ਅੰਦਰ ਵੜ ਗਿਆ ਜੀ।
ਮੇਰੇ ਕੋਲ ਸਰ ਸਾਰੀ ਰਿਕਾਰਡਿੰਗ ਹੈ ਸਰ, ਸਾਰੀ
ਉਹਨਾਂ ਦਾ ਆਰੋਪ।
ਉਹਨਾਂ ਦਾ ਜਿਹੜਾ ਦਵਾਈ ਹੈ।
ਰਿਕਾਰਡਿੰਗ ਹੈਗੀ ਮੇਰੇ ਕੋਲ ਸਰ, A to Z ਸਾਰੀ ਹੈ
ਹੁਣ ਸਰ ਕਿੰਨੇ ਬੰਦੇ ਤੁਹਾਡੇ ਸੱਟਾਂ ਲੱਗੀਆਂ?
ਸਰ।
ਸਾਡੀ
ਮੇਰੇ 3 ਟਾਂਕੇ ਲੱਗੇ ਹੋਏ, ਠੀਕ ਹੈ, ਮੇਰੇ ਬੈਕ 'ਤੇ ਸੱਟ ਲੱਗੀ ਹੋਈ ਹੈ ਸਰ, ਮੇਰੇ ਪਿੱਠ 'ਤੇ ਸੱਟ ਲੱਗੀ, ਮੇਰੇ ਪੈਰਾਂ 'ਤੇ ਸੱਟ,
ਕਿੰਨੇ ਜਣਿਆਂ ਦੇ ਸੱਟਾਂ ਲੱਗੀਆਂ ਤੁਹਾਡੇ?
ਆਹੀ ਪੰਜ ਜਣੇ
ਪੰਜ ਜਣੇ ਲੱਗੇ ਜੀ, ਮੇਰੇ ਕਿਰਪਾਨ ਵੱਜੀ ਜੀ ਪਿੱਛੇ।
5 ਜਾਣੇ ਸੱਟਾਂ ਲੱਗੀ ਹੋਈ ਹੈ ਸਰ, ਮੇਰੇ 5 ਜਾਣੇ ਸੱਟਾਂ ਲੱਗੀਆਂ ਸਾਡੇ ਸਾਰੇ।
ਠੀਕ ਹੈ ਸਰ।
ਬੰਦ।
ਰਕੇਸ਼।
ਠੀਕ, ਅੱਜ ਕੀ ਮੈਟਰ ਹੋਇਆ ਤੁਹਾਨੂੰ ਸਿਵਲ ਆਉਣਾ ਪਿਆ?
ਭਾਅ ਜੀ, ਮੈਂ ਆਪਣੇ ਇਹਨਾਂ ਕੋਲ ਕੰਮ ਕਰਦਾ, ਵਰਕਰ ਹਾਂ, ਠੀਕ ਹੈ ਜੀ। ਅਤੇ ਮੇਰੇ ਨਾਲ ਥੋੜ੍ਹੀ ਪਹਿਲਾਂ ਉਹਨੇ ਤੂੰ ਤੂੰ ਮੈਂ ਮੈਂ ਕੀਤੀ। ਮੈਂ ਕਿਹਾ ਭਾਅ ਜੀ ਕੋਈ ਗੱਲ ਨਹੀਂ, ਤੁਸੀਂ ਚਾਰ ਆਪਣੇ ਗਾਹਕ ਤਾਂ ਚੱਲਦਾ ਹੀ ਰਹਿੰਦਾ। ਮੇਰਾ ਆਇਆ ਸੀ ਕੋਈ ਕਜ਼ਨ, ਕੋਈ ਬਾਹਰੋਂ ਆਇਆ ਸੀਗਾ, ਉਹ ਮੈਨੂੰ ਮਿਲ ਗਿਆ। ਬਸ ਇਹ ਬੋਲਣ ਲੱਗ ਪਏ, ਤੂੰ ਮੇਰੀ ਦੁਕਾਨ 'ਤੇ ਅੱਗੇ ਕਦਮ ਕਿਉਂ ਰੱਖਿਆ? ਤਾਂ ਉੱਥੇ ਹੀ ਬਹਿਸ ਹੱਥੋਂ ਪਾਈ ਕਰਨ ਲੱਗ ਪਿਆ।
ਪਹਿਲਾਂ ਵੀ ਕਿਸੇ ਗੱਲ ਤੋਂ ਲੈ ਕੇ ਤੁਹਾਡਾ ਝਗੜਾ ਹੋਇਆ ਆਪਸ 'ਚ ਕਿਸੇ ਗੱਲ ਤੋਂ ਲੈ ਕੇ?
ਪਹਿਲਾਂ ਨਹੀਂ, ਪਹਿਲਾਂ ਬਸ ਉਹੀ ਗਾਹਕ ਦੇ ਵਿੱਚ ਬਦੌਲਤ ਥੋੜ੍ਹਾ ਮੋਟਾ ਹੁੰਦਾ ਰਹਿੰਦਾ ਸੀ, ਉਹ ਇੱਦਾਂ ਨਹੀਂ ਸੀ।
ਠੀਕ ਹੈ ਜੀ।
ਫਿਰ ਇਹਨਾਂ ਨੇ ਹਥਿਆਰ ਆਪਣੇ ਕੀ ਪਹਿਲਾਂ ਤਾਂ ਦਾਤ, ਫਿਰ ਕਿਰਪਾਨਾਂ ਔਰ ਆਪਣਾ ਸਟੂਲ, ਬਹੁਤ ਸਾਰਾ ਕੁਛ ਲੈ ਕੇ।
ਨਾ ਦਾਤ, ਕਿਰਪਾਨਾਂ, ਸਟੂਲ, ਇੱਟਾਂ, ਪੱਥਰ ਮਾਰੇ ਜੀ।
ਬਸ ਉਦੋਂ ਪਤਾ ਨਹੀਂ ਚੱਲਿਆ ਬਾਈ ਵਾਧੂ ਮਾਰ। ਇਹ ਭਾਈ 9, 9:30, 9 ਕੁ ਵਜੇ ਦੀ ਗੱਲ ਆ,
ਨਹੀਂ, 8,
ਇੰਨਾ ਨਹੀਂ,
8,
8, 8:15, 8:15।
8, 8:30 ਦੀ, 8:30 ਵਜੇ ਦੀ ਗੱਲ ਹੈ ਜੀ।
9:30 ਵਜੇ ਦੀ ਗੱਲ ਆ।
ਕਿੰਨੇ ਕੁ ਲੋਕ ਸੀਗੇ ਜਦੋਂ ਹਮਲਾ ਕੀਤਾ ਤੁਹਾਡੇ?
20-25 ਮੁੰਡੇ ਸੀ ਤੇ ਚਾਰ ਦੋ
ਹੈਗੇ 20-22 ਜਣੇ ਸੀਗੇ ਜੀ।
ਤੇ ਕੋਈ ਜਿਹੜੀ ਇਹ ਸਾਰੀ ਘਟਨਾ ਦੱਸ ਰਹੇ ਹੋ, ਕੋਈ ਸੀਸੀਟੀਵੀ ਹੈਗੀ ਇਹਦੀ?
ਜਵਾਈ ਆਏ।
ਹਾਂਜੀ ਸਰ, ਮੇਰੇ ਕੋਲ ਹੈਗੀ ਹੈ ਰਿਪੋਰਟ, ਮੈਂ ਦਊਂਗਾ ਤੁਹਾਨੂੰ ਸਰ।
ਹਾਂਜੀ, ਹੈਗੀ ਹੈ, ਸਾਰਾ ਕੁਝ ਹੈਗਾ ਬਾਈ।
ਸਰ ਗੁਰੂ ਕੁਮਾਰ।
ਕਿਸ ਚੀਜ਼ ਦਾ ਕੰਮ ਕਰਦੇ ਹੋ?
ਮੇਰੀ ਹੋਜ਼ਰੀ ਹੈ ਜੀ।
ਅੱਛਾ ਜੀ, ਤੇ ਕੀ ਹੋਇਆ ਕੀ ਅੱਜ?
ਅਤੇ ਇਹ ਮੇਰੇ ਮਦਰ ਇਨ ਲੋ ਦੀ ਸ਼ੋਪ ਹੈ ਜੀ।
ਅੱਛਾ,
ਅਤੇ ਮੇਰੀ ਕੱਲ੍ਹ ਸਿਸਟਰ ਦੀ ਮੈਰਿਜ ਹੋਈ ਆ ਅਤੇ ਇਹਨਾਂ ਨੇ ਮੈਨੂੰ 4 ਵਜੇ ਫੋਨ ਆਇਆ ਵੀ ਇੱਦਾਂ ਦਾ ਨਾਲ ਦਿਆਂ ਨੇ ਸਾਡਾ ਜਿਹੜਾ ਮੁੰਡਾ ਕੰਮ ਕਰ ਅੱਜ ਵੀ ਇਹਨਾਂ ਨੇ ਸਾਡੇ ਮੇਰੀ ਸਿਸਟਰ ਨੂੰ ਮੇਰੇ ਨਾਲ ਹੀ ਸੀ, ਮੇਰੇ ਘਰੋਂ ਹੀ 4 ਵਜੇ ਗਈ ਸ਼ੋਪ ਖੋਲ੍ਹਣ ਲਈ ਅਤੇ ਉਹਨੇ ਸ਼ੋਪ ਖੋਲ੍ਹੀ, 4:30 ਫੋਨ, 4, 4:30 ਵਜੇ ਫੋਨ ਆ ਗਿਆ ਵੀ ਉਹਨਾਂ ਨੇ ਮੇਰਾ ਜਿਹੜਾ ਮੁੰਡਾ ਰੱਖਿਆ ਉਹਨੂੰ ਕੁੱਟਤਾ।
ਅੱਜ ਫੋਨ ਆਇਆ, ਕੱਲ੍ਹ ਫੋਨ? ਠੀਕ।
ਅਤੇ ਮੈਂ ਕੋਈ ਨਹੀਂ, ਤੁਸੀਂ ਮੇਰੇ ਘਰ ਵੀ ਗੈਸਟ ਆਏ ਸੀ, ਮੈਂ ਕਿਹਾ ਤੁਸੀਂ ਕੋਈ ਨਹੀਂ MLR ਕਟਾਓ। 4-5 ਵਜੇ MLR ਕਟਾ ਕੇ ਕੋਤਵਾਲੀ ਗਏ ਆ ਜੀ। ਉਹਨਾਂ ਨੇ ਇਹਨਾਂ ਨੂੰ ਸਵੇਰੇ ਬੁਲਾਇਆ ਜੋ ਵੀ ਕਰਕੇ, ਅਤੇ ਫਿਰ ਇਹਨਾਂ ਦੇ ਵੀ 4-5 ਜਿਵੇਂ ਇਹਨਾਂ ਨੇ 8-10 ਮੁੰਡੇ ਨਾ ਉੱਧਰ ਛੁਪਾ ਕੇ ਆਪਣੇ ਰੱਖੇ ਹੋਏ ਸੀ। ਮੇਰੀ ਸਿਸਟਰ ਲੋ ਦਾ ਫੋਨ ਆਇਆ ਵੀ ਇੱਦਾਂ ਦਾ ਵੀ ਬੰਦੇ ਕਾਫੀ ਇਕੱਠੇ ਹੋਏ ਆ। ਮੈਂ ਕੋਈ ਗੱਲ ਨਹੀਂ, ਫਿਰ ਮੈਂ ਆਪਣੀ ਵਾਈਫ ਨੂੰ ਭੇਜਿਆ, ਮੈਂ ਕਿਹਾ ਜਾ ਤੂੰ ਜਾ ਕੇ ਅਟੈਂਡ ਕਰ, ਦੇਖੋ ਦਿੱਕਤ ਵਾਲੀ ਗੱਲ ਤਾਂ ਨਹੀਂ ਹੈਗੀ। ਮੇਰੀ ਵਾਈਫ ਆਈ, ਕੋਤਵਾਲੀ ਵੀ ਗਏ, ਸਾਰਾ ਕੁਛ ਹੋਇਆ। ਉਸ ਤੋਂ ਬਾਅਦ ਕੀ ਹੋਇਆ ਜੀ, ਇਹਨਾਂ ਨੇ ਜਦੋਂ ਮੇਰੀ ਮਦਰ ਇਨ ਲੋ ਨੇ ਕਹਿਣਾ ਵੀ ਤੁਸੀਂ ਇੱਦਾਂ ਨਾ, ਮੇਰੇ ਮਦਰ ਇਨ ਲੋ ਵੀ ਬਾਹਰ ਗਏ ਸੀ, ਮੇਰੇ ਮਦਰ ਇਨ ਲੋ ਵੀ ਫਗਵਾੜੇ ਗਏ ਸੀ, ਉਹ ਸਿੱਧਾ ਪਤਾ ਲੱਗਿਆ ਸਿੱਧਾ ਆ ਗਏ। ਜਦੋਂ ਆਏ, ਮੇਰੇ ਮਦਰ ਇਨ ਲੋ ਨੇ ਸਮਝਾਇਆ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਵੀ ਇਕੱਲੀ ਕੁੜੀ ਕਿਆ ਦੁਕਾਨ ਚਲਾਉਂਦੀ ਹੈ, ਤੁਸੀਂ ਚਾਰ ਚਾਰ ਮੁੰਡੇ ਰੱਖੇ ਆ, ਇਕੱਲੀ ਕੁੜੀ ਨਾਲ ਵੀ ਗਾਲਾਂ ਗੁਲਾਂ ਗਲੋਚ ਅੱਛੀ ਗੱਲ ਨਹੀਂ। ਉਹਨੇ ਬਹੁਤ ਗੰਦੀ ਗੰਦੀਆਂ ਗਾਲਾਂ ਵੀ ਸੱਸ ਨੂੰ ਕੱਢਣੀਆਂ ਸ਼ੁਰੂ ਕਰਤੀਆਂ।
ਤੋ ਉਹ ਫਿਰ ਕਰਦੇ ਕਰਾਂਦੇ ਜੋ ਇਹਨਾਂ ਦੀ ਝੜਪ ਹੋ ਗਈ ਆਪਸੀ। ਇਹ ਮੁੰਡੇ ਫਿਰ ਦੁਬਾਰਾ ਜੋ ਗੰਦੀ ਗਾਲਾਂ ਸ਼ੁਰੂ ਕੀਤੀਆਂ। ਉਹਨਾਂ ਦੇ ਹੱਥ 'ਚ ਕੀ ਸੀ, ਕੁਛ ਨਹੀਂ ਆਪਾਂ ਨੂੰ ਆਪ ਮੈਂ ਤਾਂ ਆਪ ਸਰ, ਮੈਂ ਆਪ ਛੁਡਾਣ ਗਿਆ ਜੀ।
ਤੁਹਾਡੇ ਤੇ ਵੀ ਹਮਲਾ ਹੋਇਆ?
ਦੇਖੋ, ਇਹਨਾਂ ਨੇ ਮੇਰੀ ਵਾਈਫ ਨੂੰ ਫੜ ਲਿਆ ਪਿੱਠ ਤੋਂ, ਉਹਦੇ ਛੋਟੇ ਮੁੰਡੇ ਰਾਜੇ ਜਿਹੜਾ ਨਾਮ ਲੈਂਦੇ ਆ, ਨਾਮ ਮੈਨੂੰ ਨਹੀਂ ਪਤਾ ਜੀ, ਹੁਣ ਪਤਾ ਲੱਗਿਆ ਰਾਜਾ।
ਠੀਕ ਹੈ। ਕਿੰਨੇ ਬੰਦਿਆਂ ਤੇ ਹਮਲਾ ਹੋਇਆ ਤੁਹਾਡੇ ਸਾਰਿਆਂ ਤੇ?
ਮੇਰੇ ਤੇ ਵੀ ਹੋਇਆ।
ਇਹ ਮੇਰੀ ਵਾਈਫ ਆ, ਇਹਨੂੰ ਉਹਨਾਂ ਨੇ ਤਾਂ ਪਿੱਛੋਂ ਫੜਿਆ ਜੀ।
ਜੀ ਜੀ।
ਮੈਂ ਮੁੰਡੇ ਨੂੰ ਪਿੱਛੇ ਖਿੱਚਿਆ, ਮੇਰੀ ਵਾਈਫ ਨੂੰ ਛੱਡ ਵੀ ਲੇਡੀਜ਼ ਦੇ ਹੱਥ ਨਾਲ ਚੱਕ ਕੇ।
ਹਾਂ,
ਇਹਨਾਂ ਦੇਖੋ, ਹੁਣ ਇਹਦਾ ਪਤਾ ਹੀ ਲੱਗੂਗਾ ਕੀ ਚੀਜ਼ ਆ, ਦਾਤ ਆ ਕੀ ਆ, ਮੈਨੂੰ ਨਹੀਂ ਪਤਾ।
ਠੀਕ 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 ਹੈ।
ਮੇਰੀ ਲੱਤ ਤੇ ਕਾਫੀ ਦੇਖੋ ਜੋ ਉਹਨਾਂ ਨੇ ਮੇਰੇ ਨਾਲ ਕੀਤਾ।
ਉਹਨਾਂ ਨੇ ਕਿੰਨੇ ਬੰਦੇ ਸੀ ਉਹ ਜਿਹੜੇ ਨੇ ਹਮਲਾ?
ਉਹ 10-12 ਬੰਦੇ ਸੀ ਘੱਟੋ।
ਇਹ ਕਿੰਨੇ ਵਜੇ ਦੀ ਗੱਲ ਹੈ?
ਇੱਟਾਂ ਮਾਰੀਆਂ ਉਹਨਾਂ ਨੇ,
ਇਹ ਗੱਲ ਹੈਗੀ 8:30 ਤੋਂ 9 ਵਜੇ ਦੇ ਵਿੱਚ ਦੀ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਪ੍ਰਸ਼ਾਸਨ ਇੱਕ ਦੇਖੋ ਜੀ, ਅਗਲੀ ਕੁੜੀ ਦੁਕਾਨ ਖੋਲ੍ਹਦੀ ਹੈ, ਕੋਈ ਗਾਹਕ ਆ ਜੇ, ਗਾਹਕ ਦੁਕਾਨ ਦੇ ਅੰਦਰੋਂ ਖਿੱਚ ਕੇ ਲੱਗ ਜਾਂਦੇ ਆ ਤੇ ਮਾਰ ਕੁਟਾਈ ਦਾ ਕੰਮ।
ਲੇਡੀਜ਼ ਤੇ ਹਮਲਾ ਹੋਇਆ।
ਸਰ, ਅੱਗੇ 10 ਸਾਲ ਪਹਿਲਾਂ ਵੀ ਕੋਤਵਾਲੀ ਜੰਨਾਂ ਦਾ ਗਿਆ ਹੋਇਆ ਸੀ।
ਤੇ ਆਹ ਤੁਹਾਡੀ ਕੋਈ ਐਸੋਸੀਏਸ਼ਨ ਹੋਊਗੀ, ਕੋਈ ਪ੍ਰਧਾਨ ਹੋਊਗਾ, ਉਹਨੂੰ ਕਦੀ ਅੱਜ ਤੱਕ ਵਿੱਚ ਨਹੀਂ ਪਾਇਆ ਤੁਸੀਂ ਫਿਰ?
ਸਾਰੇ ਬਾਜ਼ਾਰ, ਇੱਕ ਮਿੰਟ, ਸਾਰੇ ਬਾਜ਼ਾਰ ਵਾਲੇ ਇਹਨਾਂ ਨੂੰ ਗਲਤ ਕਹਿੰਦੇ ਆ ਜੀ ਵੀ ਚਲੋ ਤੁਸੀਂ ਆਪਣਾ, ਅਸੀਂ ਨਹੀਂ, ਤੁਸੀਂ ਆਪਣਾ ਗਾਹਕ ਜਿਹੜਾ ਆਉਂਦਾ ਆਪਣਾ ਕਰੋ।
ਮੈਂ ਦੱਸਦੀ ਹਾਂ।
ਹੁਣ ਕੰਮ ਸਾਰੇ ਬਾਜ਼ਾਰ ਦੇ ਇੱਕੋ ਜਿਹੇ ਹੁੰਦੇ ਹੀ ਆ। ਇਹ ਆਪਸ 'ਚ ਚਾਚੇ ਤਾਏ ਵੀ ਆਈ ਆ ਪੁਰਾਣੇ, ਤੁਹਾਨੂੰ ਦੱਸਾਂ, ਇਹਨਾਂ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਫਾਦਰ ਚਾਚੇ ਤਾਏ ਦੇ ਭਰਾ ਵਾ, ਆਪ ਚਾਚੇ ਤਾਏ ਦੇ ਮੁੰਡੇ।
ਰਿਸ਼ਤੇਦਾਰੀ ਮਤਲਬ।
ਹਾਂਜੀ,
ਹਾਂ। ਤੇ ਪੁਲਿਸ ਨੂੰ ਦੱਸਿਆ ਤੁਸੀਂ ਸਰ ਹੁਣ ਅੱਜ ਦੀ ਘਟਨਾ ਬਾਰੇ?
ਹਾਂ ਹਾਂ
ਅੱਜ ਦੀ ਕੱਢਣੀ ਸਾਰਾ ਦੱਸੀ ਸੀ। ਉਸ ਤੋਂ ਬਾਅਦ ਕੋਤਵਾਲੀ ਤੋਂ ਹੀ ਆਏ ਸੀ ਇਹ।
ਮਤਲਬ ਸਮਝੌਤਾ ਹੋਣ ਤੋਂ ਬਾਅਦ ਫਿਰ ਲੜਾਈ ਹੋਈ ਹੈ?
ਉਹਨਾਂ ਨੇ ਕੱਲ੍ਹ ਬੁਲਾਇਆ ਸੀ, ਕੱਲ੍ਹ ਕਹਿੰਦੇ ਸਾਨੂੰ ਐਮਐਲਏ ਸੀ ਦੇ ਦਿਓ, ਉੱਥੇ ਰਿਪੋਰਟ ਲੈ ਜਾਵਾਂਗੇ।
ਤੇ ਅੱਜ ਤੁਹਾਡਾ ਜਿਹੜਾ ਸਵੇਰੇ ਤੁਸੀਂ ਕਹਿ ਰਹੇ ਹੋ ਲੜਾਈ ਹੋਈ ਆ, ਉਸ ਤੋਂ ਬਾਅਦ ਸ਼ਾਮ ਨੂੰ ਫਿਰ ਲੜਾਈ ਹੋਈ ਆ?
ਹਾਂ
ਸ਼ਾਮ ਨੂੰ ਫਿਰ ਦੁਬਾਰਾ 8:30 ਹੋਈ ਹੈ, 9 ਵਜੇ
ਠੀਕ ਹੈ। ਮਤਲਬ ਸਵੇਰੇ ਪੁਲਿਸ ਨੂੰ ਇਤਲਾਹ ਕੀਤਾ ਸੀ ਲੜਾਈ ਤੋਂ ਬਾਅਦ ਤੇ
ਕਰਤੀ ਸੀ, ਕਰਤੀ ਸੀ। ਹਾਂਜੀ,
ਹਾਂ ਹਾਂ।
ਹੁਣ ਵੀ ਕੀਤੀ ਹੈ?
ਹੁਣ ਨਹੀਂ ਕੀਤੀ, ਹੁਣ ਸਿੱਧਾ ਇੱਥੇ ਆਏ ਆ ਜੀ।
ਠੀਕ।
ਹਾਂਜੀ।
ਮੈਂ ਲਵਿਸ਼ ਕੁਮਾਰ ਆ।
ਅੱਛਾ, ਤੇ ਕਿੱਥੋਂ ਆਏ ਹੋ?
ਭਾਈ, ਹੈਬੋਵਾਲ ਤੋਂ ਆ ਅਤੇ ਚੌੜੇ ਬਾਜ਼ਾਰ ਕੰਮ ਕਰਦਾ।
ਅੱਛਾ ਅੱਛਾ ਅੱਛਾ। ਤੇ ਕੀ ਹੋਇਆ ਕੀ ਅੱਜ ਸਿਵਲ ਹਸਪਤਾਲ ਪਹੁੰਚੇ ਹੋ?
ਭਾਜੀ, ਪਹਿਲਾਂ ਤਾਂ ਆਪਣਾ ਰਕੇਸ਼ ਨਾਮ ਦਾ ਮੁੰਡਾ ਪਰਲੀ ਪਾਰਟੀ ਦਾ, ਅਤੇ ਉਹਨੇ ਨਾ ਮੈਂ ਸਾਡੇ ਦੁਕਾਨ 'ਤੇ ਆਇਆ, ਕਹਿੰਦਾ ਮੇਰੇ ਵੱਲੋਂ ਤਾਂ ਮੈਨੂੰ ਲੱਗਿਆ ਗਾਹਕ ਆ, ਮੈਨੂੰ ਕਹਿੰਦਾ ਇੱਕ ਰਿਸ਼ਤੇਦਾਰ ਆ, ਅਤੇ ਸਾਡੇ ਦੁਕਾਨ 'ਤੇ ਬੁਲਾ ਕੇ ਨਾ ਅੰਦਰ ਲੈ ਗਿਆ।
ਅੱਛਾ।
ਫਿਰ ਅੱਗੇ ਚੱਲ ਗਏ ਉਹਦੇ ਰਿਸ਼ਤੇਦਾਰ, ਜੋ ਵੀ ਮੈਨੂੰ ਨਹੀਂ ਪਤਾ। ਉੱਥੋਂ ਆਉਂਦਾ ਹੀ ਉਹਨੇ ਮੈਨੂੰ ਫੜ ਲਿਆ, ਚਪੇੜਾਂ ਮਾਰੀਆਂ ਅਤੇ ਉਹਦਾ ਮਕਾਨ ਜਿਹੜਾ ਮਾਲਕ ਆਉਂਦਾ ਹਿਸਾਬ ਨਾਲ ਰਾਜਾ, ਛੋਟਾ ਮੁੰਡਾ ਉਹਨਾਂ ਦਾ, ਅਤੇ ਉਹ ਆਇਆ, ਉਹਨੇ ਮੇਰਾ ਗਲਾ ਫੜ ਲਿਆ, ਉਹਨੇ ਮੁੱਕਾ ਮਾਰਿਆ, ਚਪੇੜਾਂ ਮਾਰੀਆਂ, ਆਹ ਨਿਸ਼ਾਨ ਵੀ ਆ, ਉਹ ਹੱਥ ਵੀ ਮੋੜੇ। ਉਸ ਤੋਂ ਬਾਅਦ ਚਪੇੜਾਂ ਮਾਰ ਕੇ ਪਰਾਂ ਲੈ ਕੇ ਪਰਲੀ ਦੁਕਾਨ ਦੇ ਮੁੰਡੇ ਨੇ ਛੁਡਾ ਤਾ ਮੈਨੂੰ। ਉਸ ਤੋਂ ਬਾਅਦ ਆਪਾਂ ਪਰਚਾ ਕਰਾਉਣ ਗਏ।
ਇਹ ਕਿਹੜੀ ਜਗ੍ਹਾ ਹੋਈ ਹੈ ਲੜਾਈ?
ਚੌੜੇ ਬਾਜ਼ਾਰੀ ਭਾਈ, ਚੌੜੇ ਬਾਜ਼ਾਰੀ ਹੋਈ ਆ।
ਅੱਛਾ, ਕੀ ਕਾਰਨ ਇੱਕ
ਸਾਰਿਆਂ ਨੇ
ਕਾਰਨ ਕੀ ਸੀਗਾ ਇਸ ਜਿਹੜਾ ਸਾਰਾ ਤੁਹਾਨੂੰ ਆ ਕੇ ਮਾਰਿਆ ਕੁੱਟਿਆ, ਕਾਰਨ ਕੀ ਰਿਹਾ?
ਮਿੰਟ ਸੁਣਿਆ
ਕਾਰਨ ਇਹੀ ਕਿ ਖੁੰਦਕਬਾਜੀ ਹੈ ਜੀ, ਸ਼ੁਰੂ ਤੋਂ ਹੀ ਖੁੰਦਕਬਾਜੀ। ਪਹਿਲਾਂ ਵੀ ਖੁੰਦਕਬਾਜੀ ਇਹਨਾਂ ਨੇ ਕੱਢੀ ਕਿ ਗਾਹਕ ਇੱਦਾਂ ਖਿੱਚਦਾ ਸਾਡੇ ਅੱਡੇ ਤੋਂ, ਇੱਦਾਂ ਫਲਾਨਾ ਢਮਕਾਨਾ, ਜਦ ਕਿ ਮੈਂ ਆਪਣੇ ਅੱਡੇ 'ਤੇ 3 ਫੁੱਟ ਦਾ ਅੱਡਾ, ਇੱਕ ਇੱਕ ਜਣਾ ਵਾ।
ਭਾਜੀ। ਕਿਸ ਚੀਜ਼ ਦਾ ਕੰਮ ਹੈ ਤੁਹਾਡਾ?
ਚੂੜਾ ਆਪਣਾ ਚੂੜੇ ਦਾ, ਕੋਸਮੈਟਿਕ ਵਗੈਰਾ।
ਕਾਸਮੈਟਿਕ ਦਾ। ਤੇ ਜਿਹਨੇ ਹਮਲਾ ਕੀਤਾ ਉਹ ਕੌਣ ਹੈ?
ਉਹ ਵੀ ਦੂਜੀ ਪਾਰਟੀ ਦਾ ਬੰਦਾ, ਉਹਨਾਂ 'ਤੇ ਵੀ ਸੇਮ ਹੈ।
ਦੂਜੀ ਪਾਰਟੀ ਭਾਜੀ, ਦੂਜੀ ਦੁਕਾਨਦਾਰ ਹੈ ਕੋਈ?
ਆਖੋ ਆਮਨਾ, ਹਾਂ।
ਦੁਕਾਨਦਾਰ ਹੈ ਤੇ ਉਹ ਨਾਲ ਹੀ ਦੁਕਾਨ ਉਹਦੀ, ਉਹ ਵੀ ਸੱਟਾ, ਉਹ ਵੀ ਅੱਡਾ ਲਾਉਂਦਾ?
ਹਾਂ, ਨਾਲ ਹੀ ਹੈ ਜੀ ਭਾਈ, ਨਾਲ ਹੀ ਹੈ, ਅੱਡਾ ਨਹੀਂ ਲਾਉਂਦਾ, ਦੂਕੋ ਸ਼ੋਪ ਆਉਂਦੀ ਵੀ।
ਅੱਛਾ, ਤੇ ਉਹ ਪਹਿਲਾਂ ਵੀ ਕਦੀ ਇੱਦਾਂ ਬਹਿਸ ਬੂਸ ਹੋਈ ਹੈ ਕਦੀ?
ਹਾਂਜੀ। ਬਹੁਤ ਵਾਰੀ ਹੋਈ ਆ ਭਾਜੀ, ਬਹੁਤ ਵਾਰੀ ਹੋਈ ਆ।
ਤੇ
ਪਹਿਲਾਂ ਵੀ ਆਪਣਾ ਸੋਲਵ ਹੋ ਗਈ ਸੀ ਗੱਲ, ਪਹਿਲਾਂ ਮਾਫੀ ਮੰਗੀ, ਆਪਾਂ ਦੋਨੋਂ ਪਾਰਟੀਆਂ ਨੇ ਮਾਫੀਆਂ ਮੰਗ ਲਈਆਂ ਸੀ।
ਪਹਿਲਾਂ ਵੀ ਹੱਥੋਂ ਪਾਈ ਹੋਈ ਤੁਹਾਡੀ?
ਹਾਂ, ਪਹਿਲਾਂ ਵੀ ਹੱਥੋਂ ਪਾਈ ਹੋਈ ਭਾਜੀ।
ਠੀਕ ਹੈ।
ਪਹਿਲਾਂ ਵੀ ਇਹਨਾਂ ਦੀ ਗਲਤੀ ਮੰਨੀ ਗਈ ਸੀ, ਫਿਰ ਉਹ ਸੋਲਵ ਹੋ ਗਿਆ ਸੀ ਕੇਸ।
ਤੇ ਅੱਜ ਤੁਹਾਡੇ ਤੇ ਜਿਹੜਾ ਹਮਲਾ ਕੀਤਾ, ਕਿੰਨੇ ਜਣਿਆਂ ਨੇ ਕੀਤਾ?
ਅਤੇ ਦੋ ਪਹਿਲਾਂ ਤਾਂ ਦੋ ਬੰਦਿਆਂ ਨੇ ਕੀਤਾ ਜੀ ਮੇਰੇ 'ਤੇ।
ਦੋਨੋਂ ਦੁਕਾਨਦਾਰ?
ਹਾਂ, ਉਹ ਇੱਕੋ ਦੁਕਾਨ 'ਤੇ ਦੋ ਬੰਦੇ ਸੀਗੇ।
ਠੀਕ ਹੈ।
ਠੀਕ ਹੈ, ਇੱਕੋ ਦੁਕਾਨ 'ਤੇ ਦੋ ਬੰਦੇ ਸੀ, ਇੱਕ ਮਾਲਕ ਸੀਗਾ ਅਤੇ ਇੱਕ ਨੌਕਰ ਸੀਗਾ, ਰਕੇਸ਼ ਆ ਨਾਮ ਉਹਦਾ ਨੌਕਰ ਦਾ।
ਤੇ ਕਿਸ ਟਾਈਮ ਦੀ ਘਟਨਾ ਇਹ?
ਇਹ 3:30 ਜਾਂ 4:30 ਵਜੇ ਦੇ ਵਿੱਚ ਵਿੱਚ ਦੀ ਗੱਲ ਆ।
ਤੇ ਤੁਸੀਂ ਮੈਡੀਕਲ ਕਰਾਉਣ ਹੁਣ ਆ ਰਹੇ ਹੋ?
ਭਾਅ ਜੀ ਮੈਂ ਕਰਾਇਆ ਹੋਇਆ।
ਅੱਛਾ।
ਦੁਬਾਰਾ ਜਦੋਂ ਆਪਣੇ ਉਂਝ ਆਂਟੀ ਨਾਲ ਮੈਂ ਆਇਆ ਦੁਬਾਰਾ ਪਰਚਾ ਪੁਰਚਾ ਕਰਵਾ ਕੇ, ਫਿਰ ਆਂਟੀ ਦੇ ਇਹਨਾਂ ਨੇ ਗਾਲਾਂ ਗੂਲ ਕੱਢੀਆਂ ਅਤੇ ਉਹਨਾਂ ਨੇ ਦਾਤ ਮਾਰਿਆ, ਆਂਟੀ ਦੇ ਸਿਰ 'ਤੇ ਲੱਗਿਆ ਵਾ।
ਬਾਅਦ ਚੋਂ ਮਾਰਿਆ?
ਅਤੇ ਹਾਂ, ਜੋ ਲੜਾਈ ਹੋ ਗਈ ਸੀ, ਉਹ ਲੜਾਈ ਚੱਲ ਪਈ ਸੀਗੀ।
ਤੇ ਹੁਣ ਸ਼ਾਮ ਜੀ ਜੀ।
ਉਹ ਤਾਂ ਸ਼ੁਰੂਆਤ ਆਪਾਂ ਰੋਕ ਲਈ, ਲੜਾਈ ਰੋਕਦੇ ਪਏ ਸੀ। ਜਿੰਨਾ ਕੋਲ ਮੈਂ ਕੰਮ ਕਰਦਾ ਦੀਦੀ ਕੋਲ, ਉਹਨਾਂ ਦੇ ਟਾਂਕੇ ਲੱਗੇ ਇੱਥੇ, ਉਹਨਾਂ ਦੇ ਵੀ ਲੱਗ ਗਏ, ਸਾਰਿਆਂ ਦੇ ਲੱਗੇ, ਜੀਜੂ ਨੂੰ ਕੁੱਟਿਆ।
ਕਿੰਨੇ ਬੰਦੇ ਘਾਇਲ ਹੋਏ ਆ?
ਉਹ ਕਮ ਸੇ ਕਮ 5-6 ਬੰਦੇ ਘਾਇਲ ਹੋਏ ਜੀ।
ਇਹ ਘਟਨਾ ਤੁਸੀਂ ਦੱਸ ਰਹੇ ਹੋ 4-5 ਵਜੇ ਦੇ ਨੇੜੇ ਤੇੜੇ ਦੀ?
ਪਹਿਲਾਂ 4:30 ਵਜੇ ਦੀ ਘਟਨਾ ਜੀ, 3:30 ਤੋਂ ਲੈ ਕੇ 4:30, ਉਸ ਤੋਂ ਬਾਅਦ 6:30 ਤੋਂ ਲੈ ਕੇ 8:30 ਤੱਕ ਇਹ ਲੜਾਈਆਂ ਹੋਈਆਂ ਜੀ।
ਉਸ ਤੋਂ ਬਾਅਦ ਦੁਬਾਰਾ? ਅੱਛਾ।
ਕੋਈ ਮੌਕੇ ਤੇ
ਹਾਂਜੀ,
ਤੇ ਪੁਲਿਸ ਕੋ ਗਏ?
ਪ੍ਰਸ਼ਾਸਨ ਨੂੰ ਇਤਲਾਹ ਕੀਤੀ ਤੁਸੀਂ?
ਕੀਤੀ ਗਈ, ਕੀਤੀ ਸੀ ਜੀ, ਕੀਤੀ ਸੀ।
ਤੇ ਦੂਸਰੀ ਪਾਰਟੀ ਤੇ ਵੀ ਵੱਜੀ ਹੈ?
ਦੂਜੀ ਪਾਰਟੀ 'ਤੇ ਮੈਂ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਪਿੱਛੇ ਕਰਤਾ ਸੀਗਾ ਜੀ, ਮੇਰੇ ਵੱਜਦੀਆਂ ਪਈਆਂ, ਮੈਂ ਪਿੱਛੇ ਕਰਤਾ ਸੀਗਾ।
ਤੇ ਤੁਹਾਡੇ ਕਿਹੜੇ ਹਥਿਆਰਾਂ ਨਾਲ ਹਮਲਾ ਹੋਇਆ?
ਮੇਰੇ ਮਾਰਨ ਲੱਗੇ ਸੀ ਦਾਤ, ਇੰਨਾ ਲੰਬਾ ਸੀਗਾ ਜੀ ਦਾਤ, ਜੰਗ ਜੁੰਗ ਲੱਗਾ ਹੋਇਆ ਸੀ, ਮਾਰਨ ਲੱਗੇ ਸੀ, ਮੈਨੂੰ ਭਰਾ ਨੇ ਪਿੱਛੇ ਕਰਤਾ, ਪਿੱਛੇ ਹੋ ਜਾ ਤੂੰ।
ਅੱਛਾ। ਸਰ, ਇਹ ਜਿਹੜੀ ਘਟਨਾ ਤੁਸੀਂ ਦੱਸੀ, ਇਹਦੀ ਕੋਈ ਸੀਸੀਟੀਵੀ ਜਾਂ ਕੋਈ ਹੋਰ ਕੁਛ?
ਉਹਨਾਂ ਕੋਲ ਹੋਏਗੀ, ਦੂਜੀ ਪਾਰਟੀ ਕੋਲ, ਉਹਨਾਂ ਦੇ ਕੈਮਰੇ ਲੱਗੇ, ਪਰ ਸਾਡੀ ਸ਼ੋਪ 'ਤੇ ਕੈਮਰੇ ਨਹੀਂ ਲੱਗੇ।
ਅੱਛਾ। ਤੇ ਇਹ ਉਹਨਾਂ ਦੀ ਸ਼ੋਪ ਦੇ ਬਾਹਰ ਹੋਇਆ ਸਾਰਾ ਕੁਝ?
ਨਾਲ ਨਾਲ ਆ ਭਾਜੀ, 3 ਫੁੱਟ ਇਹਨਾਂ ਦੀ, ਨਾਲ ਹੀ 3 ਫੁੱਟ ਉਹਨਾਂ ਦੀ ਆ।
ਨਾਲ ਨਾਲ ਠੀਕ ਹੈ। ਹੁਣ ਕੀ ਮੰਗ ਕਰਦੇ ਹੋ ਤੁਸੀਂ?
ਭਾਜੀ ਇਨਸਾਫ ਚਾਹੀਦਾ ਭਾਜੀ ਸਾਨੂੰ, ਹਰ ਵਾਰੀ ਦਾ ਇਹ ਡਰਾਮਾ ਇਹਨਾਂ ਦਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।